ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੀ ਜੋ ਚੋਣ ਹੋਈ ਆ, ਉਸ ਇਲੈਕਸ਼ਨ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ ਉੱਨੀ ਸੌ ਛਿਆਨਵੇਂ ਤੋਂ ਬਾਅਦ, ਕਿਉਂਕਿ ਉੱਨੀ ਸੌ ਛਿਆਨਵੇਂ ਚ ਜਲੰਧਰ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਡਿਪਟੀ ਮੇਅਰ ਬਣਿਆ ਸੀ ਔਰ ਉੱਨੀ ਸੌ ਛਿਆਨਵੇਂ ਤੋਂ ਬਾਅਦ ਫਗਵਾੜਾ ਦੀ ਕਾਰਪੋਰੇਸ਼ਨ 'ਚ ਫਗਵਾੜਾ ਦੀ ਸੰਗਤ ਨੇ ਆਸ਼ੀਰਵਾਦ ਦਿੱਤਾ, ਬਹੁਜਨ ਸਮਾਜ ਪਾਰਟੀ ਨੂੰ ਮੌਕਾ ਮਿਲਿਆ। ਸ਼੍ਰੀ ਤੇਜਪਾਲ ਬਸਰਾ ਜੀ ਬਹੁਜਨ ਸਮਾਜ ਪਾਰਟੀ ਦੇ ਸੀਨੀਅਰ ਡਿਪਟੀ ਮੇਅਰ ਬਣੇ। ਮੈਂ ਇਹਦੇ ਲਈ ਜਿੱਥੇ ਫਗਵਾੜਾ ਦੀਆਂ ਸਾਰੀਆਂ ਸੰਗਤਾਂ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਵਰਕਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਉੱਥੇ ਮੈਂ ਵਧਾਈ ਵੀ ਦਿੰਦਾ, ਮੁਬਾਰਕਬਾਦ ਵੀ ਦਿੰਦਾ ਕਿ ਤੁਸੀਂ ਇੱਕ ਤਰ੍ਹਾਂ ਨਾਲ ਜਿੱਦਾਂ ਦੋ ਬਘਿਆੜਾਂ ਦੇ ਮੂੰਹ ਵਿੱਚੋਂ ਮਾਸ ਦਾ ਟੁਕੜਾ ਕੱਢਣਾ ਹੁੰਦਾ, ਬਹੁਜਨ ਸਮਾਜ ਪਾਰਟੀ ਨੇ ਇਦਾਂ ਇਹ ਰਾਜਨੀਤਿਕ ਜਿੱਤ ਹਾਸਲ ਕੀਤੀ ਹੈ। ਇਹਦੇ ਲਈ ਸਾਰੀ ਟੀਮ ਨੂੰ ਵਧਾਈ, ਸਭ ਨੂੰ ਮੁਬਾਰਕਬਾਦ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਚਰਨਾਂ 'ਚ ਆ ਕੇ ਅਸੀਂ ਸੀਸ ਝੁਕਾਇਆ, ਉਹਨਾਂ ਦਾ ਆਸ਼ੀਰਵਾਦ ਲਿਆ ਕਿ ਡਾਕਟਰ ਅੰਬੇਡਕਰ ਦਾ ਅੰਦੋਲਨ ਇਹ ਅਣਖੀ ਨੁਮਾਇੰਦਿਆਂ ਨੂੰ ਜਨਮ ਦਿੰਦਾ ਹੈ, ਇਹ ਜੁਝਾਰੂਆਂ ਨੂੰ ਜਨਮ ਦਿੰਦਾ ਹੈ, ਇਹ ਸਮਾਜ ਦੇ ਹਿੱਤਾਂ ਲਈ ਲੜਨ ਵਾਲਿਆਂ ਨੂੰ ਜਨਮ ਦਿੰਦਾ ਹੈ। ਤੇਜਪਾਲ ਬਸਰਾ ਜੀ ਜਿਹੜੇ ਕਿ ਤੀਸਰੀ ਵਾਰ ਕੌਂਸਲਰ ਬਣੇ ਬਹੁਜਨ ਸਮਾਜ ਪਾਰਟੀ ਵੱਲੋਂ, ਅਸੀਂ ਪਾਰਟੀ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਲੱਖਾਂ ਹਨੇਰੀਆਂ ਝੱਖੜਾਂ ਦੇ ਬਾਵਜੂਦ ਉਹ ਅਡੋਲ ਰਹਿ ਕੇ ਬੀਐਸਪੀ ਦੇ ਅੰਦੋਲਨ ਨਾਲ, ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਨਾਲ, ਭੈਣ ਮਾਇਆਵਤੀ ਦੀ ਅਗਵਾਈ 'ਚ ਡਟੇ ਰਹੇ। ਔਰ ਅੱਜ ਸਾਡੇ ਵਿੱਚ ਚਰਨਜੀਤ ਲਾਲ ਜੀ ਜਿਹੜੇ ਹਲਕੇ ਦੇ ਪ੍ਰਧਾਨ ਹੈ ਔਰ ਪਾਰਟੀ ਦੇ ਕੌਂਸਲਰ ਹੈ, ਔਰ ਬੀਬੀ ਅਮਨਦੀਪ ਪਾਰਟੀ ਦੀ ਕੌਂਸਲਰ ਹੈ, ਔਰ ਇਸ ਹਲਕੇ ਦੇ ਇੰਚਾਰਜ ਲੇਖਰਾਜ ਜੀ ਔਰ ਹਲਕੇ ਦੀ ਸਾਰੀ ਟੀਮ, ਪੱਟੀ ਜੀ, ਪ੍ਰਦੀਪ ਪ੍ਰਦੀਪ ਜੀ, ਖਲਵਾੜਾ ਜੀ, ਕੁੱਤਣ ਜੀ, ਸੰਧੂ ਸਾਹਿਬ, ਕੌਲ ਸਾਹਿਬ, ਸਾਰੀ ਟੀਮ ਜਿਹੜੀ ਆ ਉਹ ਇਕਜੁੱਟ ਹੋ ਕੇ ਇੱਕ ਖੁਸ਼ੀ ਮਨਾ ਰਹੀ ਆ ਕਿ ਬਈ ਉੱਨੀ ਸੌ ਛਿਆਨਵੇਂ ਤੋਂ ਬਾਅਦ ਬਹੁਜਨ ਸਮਾਜ ਨੂੰ ਇਹ ਮੌਕਾ ਮਿਲਿਆ। ਸਾਡੇ ਵਿੱਚ ਇਸ ਮੌਕੇ ਭਗਵਾਨ ਸਿੰਘ ਚੌਹਾਨ ਜੀ, ਪਾਰਟੀ ਦੇ ਲੀਡਰ, ਸੀਨੀਅਰ ਲੀਡਰ, ਉਹ ਵੀ ਇੱਥੇ ਮੌਜੂਦ ਆ, ਔਰ ਹਰਮੇਸ਼ ਭਾਰਤ ਸਿੰਘ ਪੁਰੀ ਜੀ, ਪਾਰਟੀ ਦੇ ਸੀਨੀਅਰ ਲੀਡਰ, ਬਿੱਲਾ ਜੀ, ਔਰ ਜਿੰਨੀ ਵੀ ਟੀਮ ਬੰਗਾ ਜੀ, ਪ੍ਰਵੀਨ ਬੰਗਾ ਜੀ, ਜਿੰਨੀ ਵੀ ਟੀਮ ਇਸ ਖੁਸ਼ੀ ਦੇ ਮੌਕੇ ਤੇ ਚੱਲ ਕੇ ਆਈ ਆ, ਮੈਂ ਸਾਰੇ ਪਾਰਟੀ ਦੇ ਵਰਕਰਾਂ ਦਾ, ਸਮਰਥਕਾਂ ਦਾ ਧੰਨਵਾਦ ਕਰਦਾ, ਵਧਾਈ ਦਿੰਦਾ ਔਰ ਮੈਂ ਇਹ ਆਸ ਕਰਦਾ ਕਿ ਤੇਜਪਾਲ ਬਸਰਾ ਜੀ, ਸੀਨੀਅਰ ਡਿਪਟੀ ਮੇਅਰ, ਔਰ ਦੋਨੋਂ ਹੀ ਸਾਡੇ ਪਾਰਟੀ ਦੇ ਕੌਂਸਲਰ ਚਰਨਜੀਤ ਲਾਲ ਜੀ ਔਰ ਬੀਬੀ ਅਮਨਦੀਪ ਜੀ, ਇਹ ਮਿਲ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਫਗਵਾੜਾ ਸ਼ਹਿਰ ਦਾ ਵਿਕਾਸ ਕਰਵਾਉਣੇ ਦੇ ਲਈ ਫਗਵਾੜੇ ਸ਼ਹਿਰ ਦੇ ਨਾਗਰਿਕਾਂ ਦੇ ਹਿੱਤਾਂ ਦੀ ਰਾਖੀ ਕਰਨਗੇ ਔਰ ਫਗਵਾੜੇ ਦੇ ਵਿਕਾਸ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਬੜਾ ਯੋਗਦਾਨ ਹੋਊਗਾ ਔਰ ਕਾਰਪੋਰੇਸ਼ਨ ਦੇ ਵਿੱਚ ਪਾਰਦਰਸ਼ਤਾ, ਆਮ ਨਾਗਰਿਕ ਜਿਹੜੇ ਆ ਉਹਨਾਂ ਨੂੰ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਔਰ ਵਿਕਾਸ ਯੁਕਤ ਪ੍ਰਸ਼ਾਸਨ ਬਹੁਜਨ ਸਮਾਜ ਪਾਰਟੀ ਦੇ ਤਿੰਨੋਂ ਹੀ ਕੌਂਸਲਰ ਔਰ ਸਾਡੀ ਇਸ ਵਿਧਾਨ ਸਭਾ ਹਲਕੇ ਦੀ ਸਾਰੀ ਟੀਮ ਮਿਲ ਕੇ ਇਹ ਪ੍ਰਬੰਧ ਕਰੂਗੀ। ਇਸ ਕਰਕੇ ਮੇਰਾ ਸ਼ਹਿਰ ਵਾਸੀਆਂ ਨੂੰ ਸੱਦਾ ਹੈ ਕਿ ਬਹੁਜਨ ਸਮਾਜ party irrespective of caste, religion ਔਰ ਕਰੀਡ, ਲੈਂਗੁਏਜ, ਹਰ ਕਿਸਮ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਸਾਡਾ ਸਿਰਫ ਵਿਕਾਸ ਮਕਸਦ ਹੋਊਗਾ ਬੀਐਸਪੀ ਦਾ, ਸ਼ਹਿਰ ਦੇ ਅੰਦਰ ਆਮ ਨਾਗਰਿਕਾਂ ਦਾ ਭਲਾ ਕਰਨਾ ਹੋਊਗਾ, ਚਾਹੇ ਕੋਈ ਗਰੀਬ ਹੈ ਜਾਂ ਕੋਈ ਸਾਧਨ ਸੰਪੰਨ ਹੈ, ਸਭ ਲੋਕਾਂ ਦਾ ਕਲਿਆਣ, ਸਰਬੱਤ ਦੇ ਭਲੇ ਦਾ ਏਜੰਡਾ ਬੀਐਸਪੀ ਲਾਗੂ ਕਰਨਾ ਚਾਹੁੰਦੀ ਹੈ। ਮੇਰੀ ਤਿੰਨੇ ਕੌਂਸਲਰਾਂ ਨੂੰ ਸਲਾਹ ਹੈ, ਅਪੀਲ ਵੀ ਆ, ਸਲਾਹ ਵੀ ਆ ਕਿ ਬਈ ਇਹ ਜਨਤਾ ਦੇ ਸੇਵਕ ਬਣ ਕੇ, ਔਰ ਖਾਸ ਕਰਕੇ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਜਦੋਂ ਕੋਈ ਜ਼ਿੰਮੇਵਾਰੀ, ਸੰਵਿਧਾਨਿਕ ਕੁਰਸੀ ਮਿਲਦੀ ਹੈ ਤਾਂ ਉਹ ਜਨਤਾ ਦੇ ਅੱਗੇ ਸਾਨੂੰ ਹੋਰ ਝੁਕ ਕੇ, ਉਹਨਾਂ ਦੇ ਸੇਵਾਦਾਰ ਬਣ ਕੇ ਸਾਨੂੰ ਜਨਤਾ ਦੀ ਸੇਵਾ ਕਰਨੀ। ਜਿਸ ਤਰ੍ਹਾਂ ਹੁਕਮਰਾਨ ਤਾਨਾਸ਼ਾਹ ਬਣ ਕੇ ਕੰਮ ਕਰਦੇ ਆ, ਬਹੁਜਨ ਸਮਾਜ ਪਾਰਟੀ ਉਸ ਤਰੀਕੇ ਨਾਲ ਨਹੀਂ, ਜਨਤਾ ਦੇ ਸੇਵਕ ਬਣ ਕੇ, ਹਰੇਕ ਨੂੰ ਪਿਆਰ ਮੁਹੱਬਤ ਨਾਲ ਮਿੱਠਾ ਬੋਲ ਕੇ, ਹਰੇਕ ਦਾ ਆਦਰ ਸਨਮਾਨ ਕਰਕੇ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਚਾਹੁੰਦੇ ਹਾਂ। ਤੁਸੀਂ ਜਿੰਨੇ ਵੀ ਚੱਲ ਕੇ ਆਏ, ਫਿਰ ਇੱਕ ਵਾਰ ਸਭ ਦਾ ਧੰਨਵਾਦ। ਸਾਰੇ ਫਗਵਾੜਾ ਵਾਸੀਆਂ ਨੂੰ ਵਧਾਈ। ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਫਿਰ ਇੱਕ ਵਾਰ ਫਗਵਾੜੇ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ ਔਰ ਉਹਨਾਂ ਨੂੰ ਅਪੀਲ ਕਰਦਾ ਕਿ ਬੜੀ ਜ਼ਿੰਮੇਵਾਰੀ ਤੁਹਾਨੂੰ ਸੰਗਤ ਨੇ ਦਿੱਤੀ ਆ, ਤਾਂ ਫਗਵਾੜੇ ਦੇ ਅੰਦਰ ਬਹੁਜਨ ਸਮਾਜ ਪਾਰਟੀ ਆਪਣੀ ਸਾਰਥਿਕ ਭੂਮਿਕਾ ਅਦਾ ਕਰੇ, ਸਾਰਥਿਕ ਤਰੀਕੇ ਨਾਲ ਜ਼ਿੰਮੇਵਾਰੀ ਦਾ ਨਿਰਵਾਹ ਕਰੇ ਔਰ ਦੋ ਹਜ਼ਾਰ ਸਤਾਈ ਜਿਹੜੀ ਹੈ ਇਹ ਅਸੈਂਬਲੀ ਦੀ ਸੀਟ ਤਿੰਨੇ ਹੀ ਕੌਂਸਲਰ ਔਰ ਵਿਧਾਨ ਸਭਾ ਦੀ ਟੀਮ ਦੀ ਹੁਣ ਜ਼ਿੰਮੇਵਾਰੀ ਹੈ ਕਿ ਉਹ ਸਤਾਈ ਦੇ ਵਿੱਚ ਇਹ ਵਿਧਾਨ ਸਭਾ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਦੀ ਝੋਲੀ ਵਿੱਚ ਪਾਉਣ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।